ਕੱਲ ਭਗਵੰਤ ਮਾਨ ਸਾਹਿਬ ਵੋਟਾਂ ਮੰਗਦੇ ਮੰਗਦੇ ਕਹਿੰਦੇ ਤੱਕੜੀ ਨੂੰ ਵੋਟ ਪਾ ਦਿਓ।
ਸੋ ਮੈਨੂੰ ਉਮੀਦ ਹੈ ਕਿ ਤੁਸੀਂ 21 ਤਰੀਕ ਨੂੰ ਜਿਹੜਾ ਜਿੱਥੇ ਵੀ ਤੁਹਾਡਾ ਵਾਰਡ ਪੈਂਦਾ, ਉੱਥੇ ਤੱਕ ਜਿਹੜਾ ਚੋਣ ਨਿਸ਼ਾਨ ਹੈ।
ਹਾਂ, ਇੱਕ ਕੰਮ ਜ਼ਰੂਰ ਉਹ ਕਰ ਲੈਂਦੇ ਆ ਟਾਈਮ ਨਾਲ ਹੀ। ਆਮ ਤੌਰ ਤੇ ਤਾਂ ਸ਼ਾਮ ਦਾ ਕੰਮ ਹੁੰਦਾ, ਸਵੇਰੇ ਹੀ ਲਾ ਲੈਂਦੇ। ਭਗਵੰਤ ਮਾਨ ਜਿਨ੍ਹਾਂ ਦਾ ਮੁਖੀ ਹੋਵੇ, ਜਿਹਦਾ ਆਪ ਦਾ ਟੱਬਰ ਨਾ ਉਹਨੂੰ ਸਮਝਦਾ ਹੋਵੇ, ਜਿਹੜੀ ਬੇਟੀ ਕਹਿੰਦੀ ਹੋਵੇ ਮੈਨੂੰ ਸ਼ਰਮ ਆਉਂਦੀ, ਉਹਨੂੰ ਪਿਓ ਕਹਿੰਦੇ ਆ। ਤੇ ਕਿ ਪੱਲੇ ਨਹੀਂ ਮੇਲਾ, ਪੱਲੇ ਨਹੀਂ ਧੇਲਾ ਕਰਦੀ ਹੈ ਮੇਲਾ ਮੇਲਾ, ਸਰਕਾਰ ਦਾ ਉਹ ਹਾਲ ਹੈ। ਉਹ ਹਾਲਾਤ ਉਦੋਂ ਪੈਦਾ ਹੁੰਦੇ ਜਦੋਂ ਸਰਕਾਰ ਨੂੰ ਆਪਣੇ ਤੇ ਕੌਨਫੀਡੈਂਸ ਨਾ ਹੋਵੇ ਕਿ 2.75 ਸਾਲ ਬੀਤ ਗਏ, ਕੰਮ ਤਾਂ ਕੋਈ ਕੀਤਾ ਨਹੀਂ, ਵੋਟਾਂ ਮੰਗਾਂਗੇ ਕਿਸ ਗੱਲ ਦੀਆਂ। ਔਰ ਇਹੀ ਕਾਰਨ ਹੈ ਕਿ ਕੱਲ ਭਗਵੰਤ ਮਾਨ ਸਾਹਿਬ ਵੋਟਾਂ ਮੰਗਦੇ ਮੰਗਦੇ ਕਹਿੰਦੇ ਤੱਕੜੀ ਨੂੰ ਵੋਟ ਪਾ ਦਿਓ, ਕਿਉਂਕਿ ਉਹਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਮਹਿਸੂਸ ਹੋਣ ਲੱਗ ਪਿਆ ਕਿ ਨਾ ਤਾਂ ਕਾਂਗਰਸ ਨੇ ਕੋਈ ਕੰਮ ਕੀਤਾ ਤੇ ਚੁਟਕਲੇ ਸੁਣਾਉਣ ਤੋਂ ਸਿਵਾਏ ਮੈਂ ਵੀ ਕੰਮ ਕੋਈ ਨਹੀਂ ਕੀਤਾ। ਹਾਂ, ਇੱਕ ਕੰਮ ਜ਼ਰੂਰ ਉਹ ਕਰ ਲੈਂਦੇ ਆ ਟਾਈਮ ਨਾਲ ਹੀ। ਆਮ ਤੌਰ ਤੇ ਤਾਂ ਸ਼ਾਮ ਦਾ ਕੰਮ ਹੁੰਦਾ, ਸਵੇਰੇ ਹੀ ਲਾ ਲੈਂਦੇ। ਔਰ ਬੰਦਾ ਜਦੋਂ ਸਰੂਰ 'ਚ ਹੋਵੇ ਫਿਰ ਜੋ ਕੁਛ ਮਰਜ਼ੀ ਬੋਲੀ ਜਾਵੇ, ਅਗਲਾ ਹੱਸ ਕੇ ਟਾਲ ਦਿੰਦਾ ਕਿ ਯਾਰ ਇਹਦੀ ਤਾਂ ਖਾਧੀ ਪੀਤੀ, ਇਹਨੂੰ ਕਹਿਣਾ ਕੀ ਹੈ। ਮਗਰ ਮੇਰੇ ਵੀਰੋ, ਖਾਧੀ ਪੀਤੀ 'ਚ ਨੁਕਸਾਨ ਹੋ ਜਾਣਾ ਆਪਣਾ। ਇਹ ਖਾਧੀ ਪੀਤੀ ਦਾ ਨਜ਼ਾਰਾ ਅੱਜ ਜੋ Punjab ਦੇ ਲਾਅ ਐਂਡ ਆਰਡਰ ਦੇ ਜੋ ਹਾਲਾਤ ਬਣੇ, ਇਹ ਖਾਧੀ ਪੀਤੀ ਦਾ ਹੀ ਨਤੀਜਾ ਜੋ ਅੱਜ ਇੰਡਸਟਰੀ Punjab ਤੋਂ ਭੱਜਦੀ ਜਾ ਰਹੀ ਹੈ। ਇਹ ਖਾਧੀ ਪੀਤੀ ਦਾ ਹੀ ਨਤੀਜਾ ਹੈ ਕਿ ਅੱਜ ਐਜੂਕੇਸ਼ਨ ਦੇ ਜੋ ਹਾਲਾਤ ਨੇ, Punjab ਸਰਕਾਰ ਸਕੂਲਾਂ ਦੇ ਜੋ ਹਾਲਾਤ ਨੇ। ਆ ਤੁਹਾਡੇ ਇੱਥੇ ਇੱਕ ਬਿਲਡਿੰਗ ਸੀ ਜਿਹੜਾ ਸਕੂਲ ਆਫ ਐਮੀਨੈਂਸ ਕਹਿ ਕੇ ਉਹਦੀ ਲੀਪਾ ਪੋਚੀ ਕਰਕੇ ਸੁਰਖੀ ਬਿੰਦੀ ਲਾ ਕੇ ਸਕੂਲ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਦੀ ਬਿਲਡਿੰਗ ਢੱਠ ਗਈ ਸੀ, ਕਿਉਂਕਿ ਅੰਦਰ ਸਿਸਟਮ ਖੋਖਲਾ ਕਰਤਾ। ਇਹ ਖਾਧੀ ਪੀਤੀ ਦਾ ਨਤੀਜਾ ਕਿ ਅੱਜ ਐਜੂਕੇਸ਼ਨ ਜਿਹੜੇ ਕਹਿੰਦੇ ਸੀ ਬਦਲਾਵ ਲਿਆਵਾਂਗੇ, ਹਾਂ ਬਦਲਾਵ ਇੰਨਾ ਕੁ ਤਾਂ ਜ਼ਰੂਰ ਆ ਗਿਆ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਮੈਂ ਇਸ ਗੱਲ ਦਾ ਐਡਵੋਕੇਟ ਨਹੀਂ ਆ ਕਿ ਪੀਣੀ ਚਾਹੀਦੀ, ਮਗਰ ਇਹ ਬਦਲਾਵ ਜ਼ਰੂਰ ਆ ਗਿਆ ਕਿ ਪਹਿਲਾਂ ਕਿਸੇ ਮੁੱਖ ਮੰਤਰੀ ਦੀ ਇਹ ਖਬਰ ਨਹੀਂ ਸੁਣਨ ਨੂੰ ਮਿਲਦੀ ਸੀ ਕਿ ਉਹ ਬਾਹਰਲੇ ਮੁਲਕ ਗਿਆ ਤੇ ਉਹਨੂੰ ਜਦੋਂ ਵਾਪਸੀ ਸੀ ਸਾਡੇ ਦੇਸ਼ ਨੂੰ, ਉਹਨੂੰ ਲਫਥੈਂਸਾ ਦੀ ਫਲਾਈਟ ਤੋਂ ਲਾਤਾ ਗਿਆ ਕਿਉਂਕਿ ਉਹਨੇ ਖਾ ਪੀ ਵੱਧ ਲਈ ਸੀ। ਇਹ ਸ਼ਾਇਦ ਪਹਿਲੀ ਵਾਰੀ ਇਹ ਖਬਰ ਮਿਲੀ ਹੈ, ਜਰਮਨੀ ਤੋਂ ਜਹਾਜ਼ ਤੋਂ ਉਤਾਰਤਾ ਗਿਆ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਖਾਧੀ ਪੀਤੀ ਵੱਧ ਗਈ।
Shame, shame.
ਔਰ ਇਹ I think it's a very disrespectful act, ਕਿਉਂਕਿ Punjab ਇੱਕ ਇਹ ਮਾਵਾਂ, ਇਹ ਜਿਹੜੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਬਲੀਦਾਨ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਐਂਡ ਇਹਦਾ ਬੜਾ ਗੌਰਵਮਈ ਇਤਿਹਾਸ ਹੈ। ਵੈਨ ਇਹ ਜਿਹੀ ਗੱਲ ਕਿਸੇ ਮੁੱਖ ਮੰਤਰੀ ਬਾਰੇ ਨਿਕਲ ਕੇ ਆਉਂਦੀ ਹੈ ਤੇ ਮੈਂ ਸਮਝਦਾ ਉਹਦੇ ਨਾਲ ਮਾਨ ਸਤਿਕਾਰ ਨਾ ਤਾਂ ਇਸ ਧਰਤੀ ਦਾ ਵੱਧਦਾ ਤੇ ਨਾ ਤੁਹਾਡਾ ਵੱਧਦਾ। ਭਗਵੰਤ ਮਾਨ ਜਿਨ੍ਹਾਂ ਦਾ ਮੁਖੀ ਹੋਵੇ, ਜਿਹਦਾ ਆਪ ਦਾ ਟੱਬਰ ਨਾ ਉਹਨੂੰ ਸਮਝਦਾ ਹੋਵੇ, ਜਿਹੜੀ ਬੇਟੀ ਕਹਿੰਦੀ ਹੋਵੇ ਮੈਨੂੰ ਸ਼ਰਮ ਆਉਂਦੀ ਉਹਨੂੰ ਪਿਓ ਕਹਿੰਦੇ ਆ, ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਸਾਨੂੰ ਮੁੱਖ ਮੰਤਰੀ ਕਹਿੰਦੇ ਆ ਕਿੰਨੀ ਸ਼ਰਮ ਆਉਂਦੀ ਹੋਵੇ। ਚਲੋ ਸਮੇਂ ਦੀ ਨਜ਼ਾਕਤ ਹੈ, ਚਲੋ ਕੋਈ ਨਾ ਜੀ, ਹੁਣ ਜਿਹਨੇ ਧਮਕੀਆਂ ਵਾਲਾ ਨਾ ਤੁਸੀਂ ਫਿਕਰ ਕਰਿਆ ਕਰੋ, ਧਮਕੀਆਂ ਵੱਜਣਗੀਆਂ ਤੇ ਨਾਂ ਰੌਸ਼ਨ ਹੋਊਗਾ। ਵੱਜ ਲੈਣ ਦਿਓ ਧਮਕੀਆਂ ਤਾਂ ਹੁੰਦੀਆਂ, ਸਰਕਾਰਾਂ ਨੇ ਧਮਕੀਆਂ ਹੀ ਦੇਣੀਆਂ ਹੁੰਦੀਆਂ ਜਦੋਂ ਵੋਟਾਂ ਪੱਲੇ ਨਹੀਂ ਤੇ ਹੋਰ ਕੀ ਕਰਨਾ। ਜੇ ਕੰਮ ਚੰਗਾ ਹੋਵੇ ਤੇ ਵੋਟ ਲੋਕ ਹੱਥੀਂ ਮਤਲਬ ਦੇ ਲਈ ਫਿਰਦੇ ਆ। ਲੋਕਾਂ ਨੂੰ ਵੋਟਾਂ ਆਪ ਦੇ ਕੰਮਾਂ ਦੇ ਆਧਾਰ ਤੇ ਪੈਂਦੀਆਂ ਨੇ, ਮਗਰ ਜਦੋਂ ਕੰਮ ਨਾ ਨਾ ਪੱਲੇ ਹੋਵੇ, ਕਦੇ ਕਿ ਪੱਲੇ ਨਹੀਂ ਮੇਲਾ, ਪੱਲੇ ਨਹੀਂ ਧੇਲਾ ਕਰਦੀ ਆ ਮੇਲਾ ਮੇਲਾ ਸਰਕਾਰ ਦਾ ਉਹ ਹਾਲ ਹੈ। ਤੇ ਹੁਣ ਦਬਕੇ ਤਾਂ ਮਾਰ ਲੈਣ ਦਿਓ, ਕੋਈ ਦਬਕੇ ਵੀ ਨਹੀਂ ਮਾਰਨ ਦੇਣੇ। ਔਰ ਮੈਂ ਤੁਹਾਨੂੰ ਅੱਜ ਵਾਰਨਿੰਗ ਦੇ ਰਿਹਾ ਜੀ ਸਾਰੇ ਲੋਕਾਂ ਨੂੰ ਕਿ ਜੇ ਤੁਸੀਂ ਤਗੜੇ ਹੋ ਕੇ ਪਹਿਰਾ ਨਾ ਹੀ ਲਾਇਆ ਤੇ ਉਸ ਦਿਨ ਫਿਰ ਡੰਡਾ ਤੰਤਰ ਹੀ ਵੋਟ ਪਾਊ। ਪੁਲਿਸ ਨੇ ਵੋਟ ਪਾਉਣੀ ਹੈ, ਲੋਕਾਂ ਨੇ ਵੋਟ ਨਹੀਂ ਪਾਉਣੀ, ਕਿਉਂਕਿ ਸਰਕਾਰ ਇਹ ਗੱਲ ਸਮਝੀ ਬੈਠੀ ਹੈ ਕਿ ਉਹਨਾਂ ਦੀ ਹਾਰ ਨਿਸ਼ਚਿਤ ਹੈ। ਇੱਥੇ ਕੁੱਟਮਾਰ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਲੋਕਤੰਤਰ ਮਰਨਾ, ਲੋਕਾਂ ਦਾ ਵੋਟ ਦਾ ਅਧਿਕਾਰ ਖੋਇਆ ਜਾਣਾ, ਸੱਦਾਮ ਹੁਸੈਨ ਵਾਂਗੂ, ਗਦਾਫੀ ਵਾਂਗੂ ਇਹਨਾਂ ਨੇ ਇਸ ਇਲੈਕਸ਼ਨ ਦਾ, ਮੈਂ ਸਮਝਦਾ ਪ੍ਰੋਸੈਸ ਦਾ ਦੁਰਉਪਯੋਗ ਕਰਨਾ। ਇਸ ਲਈ ਤੁਸੀਂ ਤਗੜੇ ਹੋ ਕੇ ਜੇ ਪਹਿਰਾ ਦਿਓਗੇ ਔਰ ਸਾਰੇ ਧਿਆਨ ਰੱਖੋਗੇ ਤੇ ਤੁਹਾਡੀ ਆਵਾਜ਼ ਬੁਲੰਦ ਰਹੂਗੀ, ਨਹੀਂ ਤਾਂ 5 ਸਾਲ ਫਿਰ ਇਹਦਾ ਸ਼ਿਕਾਰ ਲੋਕਾਂ ਨੂੰ ਹੋਣਾ ਪੈਣਾ। ਫਿਰ you Can't blame anybody.